ਵੰਡੀ ਦੀ ਵੰਡੀ ਪਾਉਣ ਦੀ ਸੋਚ ਤੇ ਚੱਲੇ। ਇਸ ਲਈ ਉਹ ਗੱਲਾਂ ਬਹੁਤ ਕਰਦੇ, ਜੋਸ਼ੀ ਸਾਹਿਬ ਦੱਸ ਦੇਣਗੇ ਉਹਦੀਆਂ। ਅਸੀਂ ਹਰ ਤਰੀਕੇ ਨਾਲ ਤੁਹਾਡੇ ਕੋਲ ਹਾਜ਼ਰ ਹਾਂ। ਔਰ ਮੈਂ ਅੱਜ ਵੀ ਕਹਿਣਾ, ਜਿਹੜੇ ਭੁੱਲੇ ਭਟਕੇ ਆ ਭਾਈ, ਇਹਨਾਂ ਨੇ ਮਾਣ ਦਿੱਤਾ, ਜੇ ਮਾਣ ਦੇਣਗੇ ਤੇ ਕੋਈ ਇੱਜ਼ਤ ਬਣੀ ਰਹੂਗੀ। ਜੇ ਇਹਨਾਂ ਨੂੰ ਛੱਡ ਕੇ ਕੱਲਿਆਂ ਦੀ ਗੱਡੀ ਨਹੀਂ ਚੱਲਣੀ। ਲੋਕਾਂ ਨੂੰ ਪਿਆਰ ਸਤਿਕਾਰ ਦਿਓ, ਲੋਕੀ ਹੱਥਾਂ 'ਚ ਬਿਠਾ ਕੇ ਤੁਹਾਨੂੰ ਐਮਐਲਏ, ਐਮਪੀ, ਵਜ਼ੀਰ, ਮੁੱਖ ਮੰਤਰੀ ਬਣਾਉਣ ਵਾਲੀ ਇਹ ਸਮਰੱਥਾ ਰੱਖਦੇ। ਇਸ ਲਈ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਤੁਸੀਂ ਇੱਕ ਸੋਚ ਨਾਲ ਜੁੜੇ ਹੋ, ਉਹ ਸੋਚ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ੍ਰੋਮਣੀ ਅਕਾਲੀ ਦਲ, ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਜੀ, ਮਹਿਤਾ ਸਾਹਿਬ ਜ਼ਿਲ੍ਹਾ ਪ੍ਰਧਾਨ ਪਹਿਲਵਾਨ ਜੀ, ਬਾਵਾ ਸਿੰਘ ਜੀ, ਹਰਜਾਬ ਸਿੰਘ ਜੀ, ਬਾਕੀ ਜਿਹੜੇ ਵੀ ਅਭਿਆਸੀ ਸਾਹਿਬ ਆ, ਜਿਹੜੇ ਵੀ ਸੀਨੀਅਰ ਸਾਰੇ ਹੀ ਤੁਸੀਂ ਕਰੀਮ ਬੈਠੇ ਜੇ ਹਲਕੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣੇ। ਮੇਰੀ ਬੇਨਤੀ ਆ ਕਿ ਥੋੜਾ ਜਿਹਾ ਟਾਈਮ ਹੋਰ ਬੈਠੋ, ਮੈਂ ਦੋ ਹੀ ਮਿੰਟ ਲਾਉਣੇ ਆ। ਯਾਰ ਇਸ ਤਰ੍ਹਾਂ ਨਾ ਕਰੋ, ਤੁਸੀਂ ਬੰਦ ਕਰੋ ਯਾਰ ਕੰਮ। ਬੇਨਤੀ ਇਹ ਹੈ ਜੀ ਕਿ ਇਸ ਹਲਕੇ ਦੇ ਵਿੱਚ ਜੋ ਹੋਇਆ ਉਹਨੇ ਚੰਗੀ ਤਰ੍ਹਾਂ ਦੱਸਿਆ, ਬੜੇ ਤਰੀਕਿਆਂ ਨਾਲ ਸਮਝਾਇਆ। ਜੇ ਇਹ ਕੰਮ ਕਰਨਾ ਹੀ ਸੀ, ਐਡੀ ਫਰਸਟ੍ਰੇਸ਼ਨ ਸੀ ਤੇ ਇਹ ਸਮਾਂ ਨਹੀਂ ਸੀ। ਤੁਸੀਂ ਵੇਖੋ ਯੁੱਧ ਦੇ ਵਿੱਚੋਂ ਇਹ ਗੱਲ ਹੁੰਦੀ ਹੈ, ਜ਼ਮੀਰ ਵਾਲੀ ਗੱਲ। ਗੱਲਾਂ ਤੇ ਆਪਾਂ ਕਰਦੇ ਯਾਰ ਜ਼ਮੀਰ ਦੀਆਂ। ਆਪਾਂ ਬਹੁਤ ਪ੍ਰੇਮ ਕੀਤਾ ਇਸ ਬੰਦੇ ਨੂੰ, ਮੈਂ ਬਹੁਤ ਸਮਝਾਇਆ ਛੋਟੇ ਭਰਾਵਾਂ ਵਾਂਗੂ। ਮੈਂ ਕਿਹਾ ਯਾਰ ਗੱਲ ਸੁਣ, ਮੇਰਾ ਕੋਈ ਉਸਤਾਦ ਨਹੀਂ ਸੀ ਹੈਗਾ, ਮੈਂ ਵੀ ਬਹੁਤ ਗਲਤੀਆਂ ਕੀਤੀਆਂ, ਪਰ ਮੈਂ ਇਸ ਤਰ੍ਹਾਂ ਇਹ ਕੰਮ ਨਹੀਂ ਕਦੀ ਕੀਤਾ ਸੀ। ਮੈਂ ਕਿਹਾ ਸਟੈਂਡ ਲਈਦਾ ਸੀ ਲੋਕਾਂ ਵਾਸਤੇ, ਪਬਲਿਕ ਵਾਸਤੇ, ਪਰ ਇੰਡੀਵਿਜੂਅਲ ਜਿੱਦਾਂ ਪੁਗਾਉਣ ਵਾਸਤੇ, ਮੈਂ ਆਪਣੀ ਪਰਸਨਲ ਜਿੱਦਾਂ ਪੁਗਾਉਣ ਵਾਸਤੇ ਇਸ ਤਰ੍ਹਾਂ ਕਦੀ ਨਹੀਂ ਕੀਤਾ। ਪਬਲਿਕ ਵਾਸਤੇ ਲੜਾਈ ਲੜੀ, ਪਬਲਿਕ ਦੇ ਕੰਮਾਂ ਵਾਸਤੇ ਲੜਾਈ ਲੜੀ, ਉਹ ਠੀਕ ਆ। ਮੈਂ ਕਿਹਾ ਤੂੰ ਇਹ ਕੰਮ ਤੇਰਾ ਬੜਾ ਸਮਾਂ ਆਉਣ ਵਾਲਾ, ਤੂੰ ਜਿਸ ਪੌੜੀ ਤੇ ਹੈ ਨਾ, ਇੱਥੋਂ ਤਿਲਕ ਗਿਆ ਤੇ ਤੇਰੀ ਸਾਰੀ ਉਮਰ ਮੁੜ ਕੇ ਉਹ ਜਗ੍ਹਾ ਬਣਨੀ ਨਹੀਂ। ਜਿਸ ਤਰ੍ਹਾਂ ਕਿਸੇ ਦਾ ਹੁਣ ਦੂਜਾ ਵਿਆਹ ਹੋਵੇ ਤੇ ਉਹ ਗੱਲ ਥੋੜੀ ਬਣਦੀ ਹੈ, ਪਹਿਲੇ ਵਿਆਹ ਦਾ ਜੋ ਨਜ਼ਾਰਾ। ਪਰ ਯਾਰ ਮੈਂ ਮੇਰੀ ਮੇਰੀ ਗੱਲ ਸੁਣੋ, ਮੈਂ ਤੀਹ ਪੈਂਤੀ ਸਾਲ ਬੀਜੇਪੀ ਚ ਰਿਹਾ, ਮੈਂ ਹਿੰਦੂ ਹਾਂ, ਪੰਜਾਬੀ ਹਾਂ, ਅਣਖੀ ਹਾਂ, ਪਿੰਡ 'ਚ ਰਿਹਾ ਵਾਂ, ਜੱਟਾਂ ਵਾਂਗੂ ਰਹੇ, ਇਸ ਤਰ੍ਹਾਂ ਹੀ ਜ਼ਿਮੀਂਦਾਰਾ ਕੀਤਾ, ਸਾਨੂੰ ਤਾਂ ਕਦੀ ਫਰਕ ਨਹੀਂ ਲੱਗਾ ਕੌਣ ਸਰਦਾਰ ਕੌਣ ਮੋਨਾ, ਜੜ ਇੱਕੋ ਹੀ ਹੈ। ਜਿਸ ਮੁੱਦੇ ਤੇ ਪਾਰਟੀ ਨੇ ਮੈਨੂੰ ਕੱਢਿਆ, ਮੈਨੂੰ ਉਹਦਾ ਫਖਰ ਆ।
ਮੈਨੂੰ ਬੀਜੇਪੀ ਨੇ ਜੇ ਕੱਢਿਆ ਨਾ ਭਾਰਤੀ ਜਨਤਾ ਪਾਰਟੀ ਤੋਂ ਛੇ ਸਾਲ ਵਾਸਤੇ, ਮੈਂ ਸਦਾ ਵਾਸਤੇ ਕਾਂਟਾ ਮਾਰਿਆ ਉਹਨਾਂ ਤੇ। ਉਹਨਾਂ ਛੇ ਸਾਲ ਵਾਸਤੇ ਇਸ ਕਰਕੇ ਕੱਢਿਆ, ਮੈਂ ਪੰਜਾਬ ਵਾਸਤੇ ਖੜਾ ਹੋਇਆ, ਪੰਜਾਬ ਦੇ ਕਿਸਾਨਾਂ ਵਾਸਤੇ, ਪੰਜਾਬ ਦਾ ਪਾਣੀ ਪੀਤਾ, ਪੰਜਾਬ ਦੀ ਕਿਸਾਨੀ ਮੈਂ ਉਹ ਆਪਣੇ ਪਿੰਡੇ ਤੇ ਉਸ ਤਰ੍ਹਾਂ ਹੀ ਹੰਢਾਈ ਆ। ਇਸ ਕਰਕੇ ਮੈਨੂੰ ਉਸ ਗੱਲ ਦਾ ਫਖਰ ਆ ਕਿ ਮੈਂ ਪੰਜਾਬ ਵਾਸਤੇ ਖੜਾ ਆ, ਇਸ ਕਰਕੇ ਕੱਢਿਆ। ਯਾਰ, ਇੱਕ ਮਿੰਟ ਮੇਰੇ ਪਲੀਜ਼ ਮੇਰੇ ਵਿੱਚ, ਯਾਰ ਤੁਸੀਂ ਆਪੋ ਚ ਲੜੀ ਜਾਂਦੇ ਜੀ। ਵੀਰ, ਥੋੜਾ ਪੇਸ਼ੈਂਸ। ਮੈਨੂੰ ਉਹਦਾ ਫਖਰ ਆ। ਹੁਣ ਜੇ ਮੈਂ ਖੜਾ ਆ, ਮੇਰੇ ਕੋਲ ਦੂਜੀਆਂ ਨੈਸ਼ਨਲ ਪਾਰਟੀਆਂ ਸੀ, ਸਰਕਾਰ ਜਿਨ੍ਹਾਂ ਨੇ ਬਣਾਈ ਉਹ ਵੀ ਤਰਲੇ ਮਾਰਦੇ ਸੀ, ਪਰ ਮੈਂ ਜਿਸ ਮੁੱਦੇ ਤੇ ਗਿਆ, ਜਿਸ ਮੁੱਦੇ ਤੇ ਉਹਨਾਂ ਮੈਨੂੰ ਕੱਢਿਆ, ਉਸ ਮੇਰੀ ਇੱਛਾ ਦੀ ਪੂਰਤੀ ਇੱਕੋ ਪਾਰਟੀ ਕਰਦੀ ਸੀ, ਪੰਜਾਬ ਦੀ ਗੱਲ ਕਰਨ ਵਾਲੀ ਸ੍ਰੋਮਣੀ ਅਕਾਲੀ ਦਲ, ਖੇਤਰੀ ਪਾਰਟੀ। ਮੈਂ ਲਾਲਚ ਉਸ ਵੇਲੇ ਤੁਹਾਨੂੰ ਪਤਾ ਇਹਦਾ ਗ੍ਰਾਫ ਸਭ ਤੋਂ ਥੱਲੜੇ ਲੈਵਲ ਤੇ ਸੀ। ਅੱਜ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਮੇਂ ਤੇ ਬਦਲਦੇ ਆ। ਅਸੀਂ ਕੰਮ ਕੀਤਾ ਇਕੱਠਿਆਂ ਨੇ, ਮੈਨੂੰ ਪਤਾ ਸੁਖਬੀਰ ਜੀ ਦਾ ਵਿਜ਼ਨ, ਮੈਨੂੰ ਬਾਦਲ ਸਾਹਿਬ ਦੀ ਭਾਈਚਾਰਕ ਸੋਚ, ਇਹਨਾਂ ਦਾ ਜੋ ਵਿਜ਼ਨ, ਜੋ ਇਹਨਾਂ ਦੀ ਇੰਪਲੀਮੈਂਟੇਸ਼ਨ ਹੈ, ਜੋ ਪ੍ਰੈਕਟਿਸ ਆਪਣੀ।